ਕੀ
ਜੀ ਸਰ, ਆਪਣਾ ਨਾਮ ਦੱਸ ਕੇ ਤੇ ਅੱਜ ਜਿਹੜਾ
ਮੇਰਾ ਨਾਮ ਵਲੈਤ ਮਸੀਹ ਬੰਟੀ ਹੈ, ਮੈਂ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਦਾ ਕੋਆਰਡੀਨੇਟਰ ਹਾਂ। ਅੱਜ ਅਸੀਂ ਸਭ ਈਸਾਈ ਭਰਾ ਜਿਹੜੇ ਜਿੰਨੇ ਭੈਣਾਂ ਸਾਡੇ ਇਕੱਠੇ ਹੋਏ ਆ, ਸਾਡੇ 'ਚ ਮਨਾਂ ਦੇ ਵਿੱਚ ਬਹੁਤ ਜ਼ਿਆਦਾ ਰੋਸ ਆ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਭਾਨਾ ਸਿੱਧੂ ਜਿਹੜਾ ਉਹ ਆਣ ਕੇ ਤੇ ਇੱਕ ਤੇਜਸਵੀ ਮਨਹਾਸ ਨੇ ਆਣ ਕੇ ਪਿਛਲੇ ਦਿਨਾਂ ਦੇ ਵਿੱਚ ਜਲੰਧਰ ਦੇ ਵਿੱਚ ਬੜਾ ਗੰਦ ਪਾਇਆ। ਇਹ ਜਿਹੜਾ ਵੀ ਕਿਸੇ ਨੂੰ ਕੁਛ ਨਹੀਂ ਲੱਭਦਾ, ਜਦੋਂ ਵੀ ਕਿਸੇ ਨੂੰ ਵਿਊ ਦੀ ਲੋੜ ਆ, ਜਦੋਂ ਵੀ ਕਿਸੇ ਨੂੰ ਲੱਗਦਾ ਕਿ ਮੈਂ ਫੇਮਸ ਹੋਣਾ, ਉਹ ਸਾਡੇ ਮਸੀਹ ਚਰਚ ਨੂੰ, ਮਸੀਹ ਧਾਰਮਿਕ ਗੁਰੂਆਂ ਨੂੰ ਉਹ ਲੋਕ ਟਾਰਗੇਟ ਕਰਨਾ ਸ਼ੁਰੂ ਸ਼ੁਰੂ ਕਰ ਦਿੰਦੇ ਆ। ਔਰ ਇਹਨਾਂ ਨੇ ਗੰਦ ਪਾਇਆ ਵਾ, ਔਰ ਇਹਨਾਂ ਦੇ ਇਸ ਗੰਦ ਦਾ ਖਮਿਆਜਾ ਜਿਹੜਾ ਹੁਣ ਪ੍ਰਸ਼ਾਸਨ ਨੂੰ ਭੁਗਤਣਾ ਪੈਣਾ ਵਾ, ਕਿਉਂਕਿ ਅਸੀਂ ਪ੍ਰਸ਼ਾਸਨ ਨੂੰ ਕਹਿ ਚੁੱਕੇ ਹਾਂ ਕਿ ਇਹਨਾਂ ਨੂੰ ਮੂੰਹ ਦਾ ਇਹਨਾਂ ਦਾ ਮੂੰਹ ਬੰਦ ਕਰਾਓ, ਪਰ ਇਹ ਕੁੱਤੇ ਜਿਹੜੇ ਹਮੇਸ਼ਾ ਭੌਂਕ ਰਹੇ ਆ, ਹਮੇਸ਼ਾ ਦੰਦੀਆਂ ਵੱਢ ਰਹੇ ਆ, ਔਰ ਪ੍ਰਸ਼ਾਸਨ ਜਿਹੜਾ ਵਾ ਇਹਨਾਂ ਨੂੰ ਨੱਥ ਨਹੀਂ ਪਾ ਰਿਹਾ। ਹੁਣ ਭਕਾਨੇ ਸਿੱਧੂ ਨੂੰ ਅਸੀਂ ਦੱਸਣਾ ਚਾਹੁੰਦੇ ਆ ਕਿ ਤੈਨੂੰ ਬਹੁਤ ਜਲਦੀ ਤੈਨੂੰ ਫੇਵਾਂਗੇ ਵੀ ਤੇ ਤੇਰੇ ਮੂੰਹ ਦੇ ਉੱਤੇ ਕੁੱਤੇ ਦਾ ਗਰਮ ਗੂੰ ਕਰਕੇ ਮਲਾ ਮਲਾਂਗੇ। ਤੂੰ ਕੀ ਸਮਝਦਾ ਤੇਰੇ ਨਾਲ ਤੇਰੇ ਤੋਂ ਅਸੀਂ ਡਰ ਗਏ ਆ? ਅਸੀਂ ਬਿਲਕੁਲ ਨਹੀਂ ਤੇਰੇ ਕੋਲ ਡਰੇ ਭਾਨੇ ਸਿੱਧੂ, ਤੇਰਾ ਭਕਾਨਾ ਫਲਾਵਾਂਗੇ ਜਲੰਧਰ ਦੇ ਵਿੱਚ। ਸੋਮਵਾਰ ਨੂੰ ਪ੍ਰਸ਼ਾਸਨ ਜਲੰਧਰ ਜਿਹੜਾ ਪੁਲਿਸ ਜਲੰਧਰ ਉਹ ਵੀ ਤਿਆਰ ਰਵੇ ਸਾਡੇ ਰੋਸ ਦਾ, ਕਿਉਂਕਿ ਪੰਜਾਬ ਦੇ ਵਿੱਚ ਜਿੰਨਾ ਗੰਦ ਇਹਨਾਂ ਲੋਕਾਂ ਨੇ ਪਾਤਾ ਆ, ਜਿੰਨਾ ਇਹਨਾਂ ਲੋਕਾਂ ਨੇ ਕੁਫਰ ਬੋਲਿਆ ਵਾ, ਇਹ ਇਹ ਕੌਣ ਹੁੰਦੇ ਆ ਸਾਡੇ ਚਰਚਾਂ ਨੂੰ ਅਖੌਤੀ ਕਹਿਣ ਵਾਲੇ? ਇਹ ਕੌਣ ਹੁੰਦੇ ਸਾਡੇ ਪਾਸਟਰਾਂ ਨੂੰ ਅਖੌਤੀ ਕਹਿਣ ਕਹਿਣ ਵਾਲੇ? ਪਵਿੱਤਰ ਬਾਈਬਲ ਦੇ ਵਿੱਚ ਜੋ ਲਿਖਿਆ ਵਾ, ਸਾਡੇ ਪਾਸਟਰ ਸਾਹਿਬਾਨ ਉਹਦੇ ਮੁਤਾਬਕ ਚੱਲ ਰਹੇ ਆ, ਸਾਡੇ ਚਰਚ ਉਹਦੇ ਮੁਤਾਬਕ ਚੱਲ ਰਹੇ ਆ। ਇਹ ਕੁੱਤੀ ਬਿੱਲੀ ਇਹਨਾਂ ਨੂੰ ਅਧਿਕਾਰ ਕਿਹਨੇ ਦਿੱਤਾ ਵਾ ਵੀ ਤੁਸੀਂ ਆਣ ਕੇ ਤੇ ਸਾਡੇ ਚਰਚਾਂ ਦੇ, ਸਾਡੇ ਪਾਸਟਰ ਸਾਹਿਬਾਨਾਂ ਦੇ ਪੁਤਲੇ ਫੂਕੋ? ਇਹਨਾਂ ਨੂੰ ਕੌਣ ਬੰਦਾ ਸ਼ਹਿ ਦੇ ਰਿਹਾ ਵਾ ਕਿ ਪੰਜਾਬ ਦੀ ਜਿਹੜੀ ਮਾਹੌਲ ਆ ਉਸ ਨੂੰ ਇਹ ਲੋਕ ਖਰਾਬ ਕਰ ਰਹੇ ਆ? ਅੱਜ ਮਸੀਹ ਭਾਈਚਾਰਾ ਜਿਹੜਾ ਹਾਰ ਕੇ ਆਪਣੇ ਮਨਾਂ ਦੇ ਵਿੱਚ ਜਿਹੜੇ ਗੁੱਸੇ ਉਹਨਾਂ ਨੂੰ ਬਾਹਰ ਕੱਢ ਰਿਹਾ ਵਾ, ਇਹਨਾਂ ਲੋਕਾਂ ਦੀ ਬਦੌਲਤ ਕੱਢ ਰਿਹਾ, ਕਿਉਂਕਿ ਇਹਨਾਂ ਲੋਕਾਂ ਨੇ ਗੰਦ ਪਾਤਾ ਪੰਜਾਬ ਦੇ ਵਿੱਚ। ਇਹ ਲੋਕ ਸਿਰਫ ਸੁਰਖੀਆਂ 'ਚ ਰਹਿਣਾ ਚਾਹੁੰਦੇ ਆ। ਇਹ ਜਿਹੜਾ ਭਕਾਨਾ ਸਿੱਧੂ ਆ, ਇਹ ਪੰਜ ਪੰਜ ਹਜ਼ਾਰ ਰੁਪਈਆ ਲੈ ਕੇ, ਦਸ ਦਸ ਹਜ਼ਾਰ ਰੁਪਈਆ ਲੈ ਕੇ ਤੇ ਇਹ ਉੱਥੇ ਆਪਣੇ ਏਰੀਏ ਦੇ ਵਿੱਚ ਲੋਕਾਂ ਦਾ ਕੰਮ ਕਰਾਉਂਦਾ ਆ। ਇਹ ਜਿਹੜੇ ਏਜੰਟਾਂ ਕੋਲ ਪੈਸੇ ਲੈਂਦਾ ਵਾ, ਇਹ ਹੁਣ ਆਪਣੇ ਆਪ ਨੂੰ ਬੜਾ ਹੀਰੋ ਸਮਝਣ ਲੱਗ ਪਿਆ। ਇਹ ਏਜੰਟਾਂ ਕੋਲ ਪੈਸੇ ਦਵਾਉਂਦਾ ਦਵਾਉਂਦਾ ਧਰਮਾਂ ਦੇ ਵਿੱਚ ਆਣ ਕੇ ਕਰ ਕੰਮ ਕਰਨ ਲੱਗ ਪਿਆ। ਇਹ ਮਸੀਹ ਧਰਮ ਨੂੰ ਟਾਰਗੇਟ ਕਰਨ ਲੱਗ ਪਿਆ। ਇਹਨੂੰ ਕੁੱਤੇ ਨੂੰ ਇਹ ਨਹੀਂ ਪਤਾ ਕਿ ਪੂਰੇ ਵਰਲਡ ਦੇ ਵਿੱਚ ਸਭ ਤੋਂ ਬਿਹਤਰੀਨ ਧਰਮ ਜਿਹੜਾ ਉਹ ਕ੍ਰਿਸਚਨ ਧਰਮ ਆ। ਅਸੀਂ ਕਦੀ ਕਿਸੇ ਨੂੰ ਕੁਛ ਨਹੀਂ ਕਿਹਾ, ਅਸੀਂ ਕਦੀ ਕਿਸੇ ਦੇ ਧਰਮ ਨੂੰ ਟਾਰਗੇਟ ਨਹੀਂ ਕੀਤਾ, ਸਾਡੇ ਕਦੀ ਪਾਸਟਰਾਂ ਦੇ ਮੂੰਹੋਂ ਕਦੀ ਨਹੀਂ ਕਿਹਾ। ਹੁਣ ਇਹ ਸਾਡੇ ਚਰਚਾਂ ਨੂੰ ਕਿੱਦਾਂ ਅਖੌਤੀ ਚਰਚ ਕਹਿ ਸਕਦਾ? ਅਸੀਂ ਕਹਿ ਦਿੰਦੇ ਆ ਇਹ ਚਮਤਕਾਰਾਂ ਨੂੰ ਝੂਠੇ ਦੱਸਦਾ। ਜੇ ਇਹ ਆਪਣੇ ਜਾ ਕੇ ਗੁਰਦੁਆਰੇ ਸਾਹਿਬ ਦੇ ਵਿੱਚ ਵੇਖ ਲੈਣ, ਮੈਂ ਗਿਣਾ ਦਿੰਦਾ ਕਿਹੜੇ ਕਿਹੜੇ ਗੁਰਦੁਆਰੇ ਚਮਤਕਾਰ ਹੁੰਦੇ ਆ। ਕੀ ਇਹ ਲੋਕ ਆਪਣੇ ਗੁਰਦੁਆਰਿਆਂ 'ਚ ਚਮਤਕਾਰ ਨੂੰ ਝੁਠਲਾਉਣਗੇ ਕਿ ਸਾਡੇ ਗੁਰਦੁਆਰੇ ਚਮਤਕਾਰ ਨਹੀਂ ਹੁੰਦੇ? ਇਹ ਲੋਕ ਜਿਹੜੇ ਜਾਣ ਬੁੱਝ ਕੇ ਪੰਜਾਬ ਦੇ ਵਿੱਚ ਜਿਹੜੀ ਆ ਭਾਈਚਾਰਕ ਸਾਂਝ ਜਿਹੜੀ ਆ ਉਸ ਨੂੰ ਖਤਮ ਕਰਨਾ ਚਾਹੁੰਦੇ ਆ। ਔਰ ਅਸੀਂ ਹੁਣ ਜਾਗ ਉੱਠੇ ਆ, ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਕਿ ਕੋਈ ਵੀ ਬੰਦਾ ਜਿਹਨੂੰ ਕੁੱਤੀ ਨਹੀਂ ਪੁੱਛਦੀ, ਜਿਹਨੂੰ ਘਰ ਦੇ ਬੰਦੇ ਨਹੀਂ ਮੰਨਦੇ, ਉਹ ਬੰਦਾ ਉੱਠ ਕੇ ਆਣ ਕੇ ਦੋ ਚਾਰ ਬੰਦੇ ਇਕੱਠੇ ਕਰਕੇ ਤੇ ਉੱਥੇ ਆਣ ਕੇ ਜਲੰਧਰ ਦੇ ਵਿੱਚ ਇਹ ਲੋਕ ਧਰਨੇ ਫੂਕ ਰਹੇ ਸਾਡੇ ਪਾਸਟਰ ਸਾਹਿਬਾਨਾਂ ਦੇ। ਇਹ ਸਾਡੇ ਮਨ ਦੇ ਵਿੱਚ ਰੋਸ ਆ। ਅੱਜ ਪੂਰੇ ਪੰਜਾਬ
ਸਰ, ਤੁਹਾਨੂੰ ਲੱਗਦਾ ਨਹੀਂ ਪ੍ਰਸ਼ਾਸਨ ਦੀ ਨਲਾਇਕੀ, ਉਹਨਾਂ ਨੂੰ ਪਤਾ ਸੀ ਵੀ ਇਹ ਕੰਮ ਹੋ ਰਿਹਾ, ਫਿਰ ਵੀ ਰੋਕਿਆ ਨਹੀਂ ਗਿਆ ਉਹਨਾਂ ਨੂੰ?
ਪੁਲਿਸ ਦੀ ਨਲਾਇਕੀ ਆ, ਜਿਹੜੀ ਜਲੰਧਰ ਦੀ ਪੁਲਿਸ ਆ, ਉਹਨਾਂ ਨੇ ਆਣ ਕੇ, ਅਸੀਂ ਪਿੱਛੇ ਜਿਹੇ ਇੱਕ ਮੀਟਿੰਗ ਕੀਤੀ ਸੀ, ਉਸ ਮੀਟਿੰਗ ਦੇ ਵਿੱਚ ਸਤਾਈ ਤਰੀਕ ਨੂੰ ਇਹ ਸਾਡੇ ਕੋਲ ਆਏ, ਚੌਵੀ ਤੇਈ ਤਰੀਕ ਦੀ ਮੀਟਿੰਗ ਸੀ ਸਾਡੀ। ਅਸੀਂ ਉਸ ਦਿਨ ਪ੍ਰੋਟੈਸਟ ਕਰਨਾ ਸੀ। ਇਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ, ਉਹਦੇ ਖਿਲਾਫ ਅਸੀਂ ਪ੍ਰੋਟੈਸਟ ਕਰਨਾ ਸੀਗਾ। ਇਹਨਾਂ ਨੇ ਸਾਨੂੰ ਆਣ ਕੇ ਡੱਕਿਆ, ਪ੍ਰੋਟੈਸਟ ਨਾ ਕਰੋ, ਅਸੀਂ ਇਹਨਾਂ ਤੇ ਬਣਦੀ ਕਾਰਵਾਈ ਕਰਦੇ ਹਾਂ, ਸਾਨੂੰ ਇੰਨੇ ਦਿਨ ਦੇ ਦਿਓ। ਸਾਡੇ ਕੋਲ ਸਤਾਈ ਤਰੀਕ ਮੰਗੀ, ਸਤਾਈ ਤਰੀਕ ਤੱਕ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਇਨ ਬਿਟਵੀਨ ਇਹ ਕੁੱਤਿਆਂ ਨੇ ਆਣ ਕੇ ਉੱਥੇ ਜਲੰਧਰ ਦੇ ਵਿੱਚ ਭੌਂਕਣਾ ਸ਼ੁਰੂ ਕਰ ਦਿੱਤਾ। ਇਹਨਾਂ ਦੇ ਗਲ 'ਚ ਪਟੇ ਪਏ, ਮੈਨੂੰ ਪਤਾ ਕਿੱਥੋਂ ਪਏ ਆ ਪਟੇ। ਇਹ ਬਾਹਰ ਦੀਆਂ ਏਜੰਸੀਆਂ 'ਚ ਖੇਡਣ ਦੇ, ਇਹਨਾਂ ਦੇ ਇਹਨਾਂ ਨੂੰ ਪੈਸੇ ਮਿਲੇ ਆ ਕਿ ਤੁਸੀਂ ਜਾਣ ਬੁੱਝ ਕੇ ਕੰਮ ਕਰੋ, ਕਿਉਂਕਿ ਕ੍ਰਿਸਮਸ ਦਾ ਮਹੀਨਾ ਸ਼ੁਰੂ ਹੋਇਆ ਵਾ। ਜਦ ਜਦ ਪੰਜਾਬ ਦੇ ਵਿੱਚ, ਹਿੰਦੁਸਤਾਨ 'ਚ ਕ੍ਰਿਸਮਸ ਸ਼ੁਰੂ ਹੁੰਦੀ ਆ, ਇਹੋ ਜਿਹੀਆਂ ਲੂੰਬੜੀਆਂ ਜਿਹੜੀਆਂ ਨੇ ਆਪਣੇ ਘੋਰਨਿਆਂ 'ਚੋਂ ਬਾਹਰ ਨਿਕਲਦੀਆਂ ਨੇ, ਬਾਹਰ ਨਿਕਲ ਕੇ ਤੇ ਮਸੀਹ ਧਰਮ ਦੇ ਉੱਤੇ ਟੀਕਾ ਟਿੱਪਣੀਆਂ ਕਰਨੀਆਂ ਸ਼ੁਰੂ ਕਰ ਦਿੰਦੀਆਂ।
ਸਰ, ਇਹ ਕਿਤੇ ਨਾ ਕਿਤੇ ਕ੍ਰਿਸਮਸ ਨੂੰ ਲੈ ਕੇ ਹੀ ਅ, ਕੋਈ ਨਾ ਕੋਈ ਟਾਰਗੇਟ ਕੀਤਾ ਜਾ ਰਿਹਾ ਹੈ। ਲੱਗਦਾ ਹੈ ਕਿ ਅੱਗੇ ਵੀ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ?
ਬਿਲਕੁਲ, ਇਹਦੇ 'ਚ ਅਗਰ ਪ੍ਰਸ਼ਾਸਨ ਨੇ ਆਪਣਾ ਕੰਮ ਨਾ ਕੀਤਾ ਤੇ ਫਿਰ ਅਸੀਂ ਆਪਣਾ ਕੰਮ ਜ਼ਰੂਰ ਕਰਾਂਗੇ। ਕ੍ਰਿਸਮਸ ਨੂੰ ਲੈ ਕੇ ਹੀ ਇਹ ਕੰਮ ਚੱਲ ਰਿਹਾ ਵਾ, ਕਿਉਂਕਿ ਪਿਛਲੇ ਸਾਲ ਵੀ ਇਹੋ ਜਿਹੇ ਬੰਦਿਆਂ ਨੇ ਸਾਡੇ ਵੱਖ-ਵੱਖ ਏਰੀਆ 'ਚ ਸਾਡੇ ਪਾਸਟਰ ਸਾਹਿਬਾਨਾਂ ਦੀਆਂ ਸ਼ੋਭਾ ਯਾਤਰਾ ਰੋਕੀਆਂ, ਤਰਨ ਤਾਰਨ ਦੇ ਵਿੱਚ ਗੋਲੀ ਚੱਲੀ ਇਹਨਾਂ ਲੋਕਾਂ ਦੇ ਬਿਆਨਾਂ ਕਰਕੇ। ਜਦੋਂ ਤੁਸੀਂ ਕਿਸੇ ਧਰਮ ਦੇ ਖਿਲਾਫ ਹੇਟ ਸਪੀਚ ਕਰੋਗੇ ਤੇ ਕਈ ਇਹੋ ਜਿਹੇ ਲੋਕ ਆ ਜਿਹੜੇ ਚੀਜ਼ਾਂ ਸਮਝ ਜਾਂਦੇ, ਉਹ ਸਮਝਦੇ ਨਹੀਂ, ਉਹ ਤੁਰ ਪੈਂਦੇ ਆ। ਇਹ ਲੋਕ ਕ੍ਰਿਸਮਸ ਨੂੰ ਲੈ ਕੇ ਹੀ ਟਾਰਗੇਟ ਕਰ ਰਹੇ ਆ। ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਜਿਹੜਾ ਵੀ ਮਾਹੌਲ ਖਰਾਬ ਹੋਊਗਾ, ਹੁਣ ਉਹਦੀ ਜ਼ਿੰਮੇਵਾਰੀ ਜਿਹੜੀ ਆ ਪੰਜਾਬ ਪੁਲਿਸ ਦੀ ਹੋਵੇਗੀ, ਕਿਉਂਕਿ ਅਸੀਂ ਉਹਨਾਂ ਨੂੰ ਕਹਿ ਚੁੱਕੇ ਹਾਂ ਵੀ ਇਹਨਾਂ ਨੂੰ ਡੱਕ ਲਓ। ਇਹ ਇਹਨਾਂ ਨੂੰ ਉਹਨਾਂ ਨੇ ਨਹੀਂ ਡੱਕਿਆ ਤੇ ਅਸੀਂ ਕਦੀ ਬਰਦਾਸ਼ਤ ਨਹੀਂ ਕਰੂੰਗੇ ਕਿ ਸਾਡੇ ਧਰਮ ਤੇ, ਸਾਡੇ ਪਾਸਟਰ ਸਾਹਿਬਾਨਾਂ ਨੂੰ ਇਹ ਲੋਕ ਟਾਰਗੇਟ ਕਰਨ, ਸਾਡੇ ਚਰਚਾਂ ਨੂੰ ਅਖੌਤੀ ਕਰਨ, ਸਾਡੇ ਪਾਸਟਰਾਂ ਨੂੰ ਅਖੌਤੀ ਕਰਨ ਔਰ ਸਾਡੇ ਪਾਸਟਰ ਸਾਹਿਬਾਨਾਂ ਦੇ ਇਹ ਲੋਕ ਪੁਤਲੇ ਫੂਕਣ। ਅਸੀਂ ਨਹੀਂ ਬਰਦਾਸ਼ਤ ਕਰਾਂਗੇ।
ਇਹ ਜੋ ਮਾੜੀ ਹਰਕਤ ਇਹ ਭਾਨਾ ਸਿੱਧੂ ਤੇ ਨਾਲ ਅਹ, ਜਿਹਦਾ ਨਾਮ ਦੂਜੇ ਦਾ ਜੇਸਵੀ ਮਨਹਾਸ, ਇਹਨਾਂ ਨੇ ਬਹੁਤ ਹੀ ਗੰਦੀ ਹਰਕਤ ਕੀਤੀ ਆ ਔਰ ਮੈਨੂੰ ਅਫਸੋਸ ਵੀ ਆ ਕੁਛ ਆਪਣੇ ਭੈਣ ਭਰਾਵਾਂ ਦੇ ਉੱਤੇ, ਹਾਂਜੀ, ਜਿਨ੍ਹਾਂ ਨੂੰ ਇਸ ਜਗ੍ਹਾ ਤੇ ਸੱਦੇ ਦੇਣ ਤੋਂ ਬਗੈਰ ਹੀ ਪਹੁੰਚਣਾ ਚਾਹੀਦਾ ਸੀ, ਇਨਵੀਟੇਸ਼ਨ ਦੀ ਕੋਈ ਲੋੜ ਨਹੀਂ ਆ। ਔਰ ਜਿਹੜੀ ਹਰਕਤ ਕੀਤੀ ਆ, ਇਹ ਹਰਕਤ ਦਾ ਖਾਮਿਆਜਾ ਉਹਨਾਂ ਨੂੰ ਭੁਗਤਣਾ ਪਏਗਾ। ਤੇ ਆਈਏ, ਮੈਂ ਚਾਹਾਂਗਾ ਅਸੀਂ ਪ੍ਰਾਰਥਨਾ ਕਰਾਂਗੇ ਔਰ ਸਾਰੀਆਂ ਗੱਲਾਂ ਅਸੀਂ ਪਰਮੇਸ਼ਰ ਦੇ ਹੱਥਾਂ ਦੇ ਵਿੱਚ ਸੌਂਪਾਂਗੇ, ਸਾਰੀ ਲੀਡਰਸ਼ਿਪ ਨੂੰ ਪਰਮੇਸ਼ਰ ਦੇ ਹੱਥਾਂ ਦੇ ਵਿੱਚ ਸੌਂਪਾਂਗੇ।
ਪੰਜ ਹਜ਼ਾਰ ਬੰਦੇ ਨੂੰ ਹਰ ਮਹੀਨੇ ਰਾਸ਼ਨ ਦਿੱਤਾ ਜਾਂਦਾ। ਇਹ ਨਹੀਂ ਵੇਖਿਆ ਜਾਂਦਾ ਕਿ ਕੋਈ ਸਿੱਖ ਆ, ਕੋਈ ਹਿੰਦੂ ਆ, ਕੋਈ ਮੁਸਲਿਮ ਆ, ਕੋਈ ਅੰਨ੍ਯ ਜਾਤੀ ਚ ਹੋਵੇ, ਜਿਹੜਾ ਲੋੜਵੰਦ ਆ ਉਹਨਾਂ ਨੂੰ ਹਰ ਮਹੀਨੇ ਰਾਸ਼ਨ ਮਿਲਦਾ। ਔਰ ਪਿਛਲੇ ਦਿਨਾਂ ਦੇ ਵਿੱਚ ਹੜ੍ਹ ਆਏ ਆ, ਹੜ੍ਹਾਂ ਦੇ ਵਿੱਚ ਬਹੁਤ ਨੁਕਸਾਨ ਹੋਇਆ ਲੋਕਾਂ ਦਾ ਔਰ ਇੱਕੋ ਦਿਨ ਦੇ ਵਿੱਚ ਸੱਤਰ ਸੱਤਰ ਲੱਖ ਰੁਪਏ ਉਹਨਾਂ ਨੂੰ ਹਰ ਮਹੀਨੇ ਰਾਸ਼ਨ ਮਿਲਦਾ। ਔਰ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਨੂੰ ਰਾਸ਼ਨ ਤੱਕ ਸਮਾਨ ਦੇ ਟਰੱਕ ਭਰ ਭਰ ਕੇ ਦਿੱਤੇ ਜਾਂਦੇ ਆ। ਹਾਲੇਲੂਇਆ।
ਇਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਅਸੀਂ ਕਦੀ ਕਹਿ ਦਿੰਦੇ ਜੀ ਇਹ ਪੰਜੀ ਲੱਖ ਦਿੰਦੇ ਆ, ਕਦੀ ਕਹਿ ਦਿੰਦੇ ਜੀ ਸੈਂਤੀ ਲੱਖ ਲੈਂਦੇ ਆ। ਔਰ ਜਿਹੜੀ ਪੂਜਾ ਜਨਾਨੀ ਸੀ, ਤੁਸੀਂ ਵੇਖਿਆ ਤੇ ਜਿਹੜੀ ਲਾਗੇ ਆਣ ਕੇ ਖਲੋਣ ਡਈ ਆ, ਔਰ ਭਾਨਾ ਸਿੱਧੂ ਫੋਨ ਫੜ ਕੇ ਬੜਾ ਮਾਸਟਰ ਬਣਦਾ ਕਿ ਏਦਾਂ ਹੋ ਗਿਆ, ਏਦਾਂ ਹੋ ਗਿਆ, ਉਹ ਤੇਰੇ ਕੋਲ।
Vishal Ramdasia channel को सब्सक्राइब करें, बेल आइकन को दबाएं कि जो भी हम वीडियो अपलोड करें उसका नोटिफिकेशन हम आपके तक रोज़ पहुंचा सकें। गॉड ब्लेस you और परमेश्वर आप सबको ब्लेस करें।